ਦੇਵ ਲਹਿਰੇ ਬੇਗੇ ਵਾਲੇ ਦੀਆਂ ਬਈ ਬੱਕਰੀਆਂ ਦਿਖਾਉਂਦੇ ਆ, ਬੜੀਆਂ ਪੁਰਾਣੀਆਂ ਬੱਕਰੀਆਂ ਨੇ ਤੇ ਬਾਈ ਦਾ ਨਾਂ ਵੀ ਬਹੁਤ ਵੱਡਾ, ਪੁਰਾਣੇ ਅੱਜ ਜਿਹੜੀ ਸਾਰੇ ਜਾਣਦੇ ਆ ਬਾਈ ਦੇਵ ਬਾਈ ਨੂੰ। ਤੇ ਇਹ ਮੰਡੀ ਵੀ ਲਾਉਂਦੇ ਹੁੰਦੇ ਸੀਗੇ ਪਹਿਲਾਂ ਲਹਿਰੇ ਲਹਿਰੇ ਬੇਗੇ, ਤੇ ਅੱਜ ਇੱਥੇ ਮੇਲਾ ਸੀਗਾ ਬਾਈ, ਕਿਸਾਨ ਮੇਲਾ, ਤਾਂ ਉੱਥੇ ਬਾਈ ਪਹੁੰਚੇ ਸੀ ਆਪਦਾ ਮਾਲ ਲੈ ਕੇ।
ਬੱਕਰੀ ਪਿੱਛੇ ਕਰ, ਬੱਕਰੀ ਪਿੱਛੇ ਕਰਨਾ ਯਾਰ ਤੂੰ।
ਤਾਂ ਇਹਨਾਂ ਦਾ ਆਪਾਂ ਤੁਹਾਨੂੰ ਸ਼ੌਂਕ ਦਿਖਾਉਂਦੇ ਆ ਬੱਕਰੀਆਂ ਦਾ। ਤੇ ਆਹ ਬੱਕਰਾ ਬਹੁਤ ਚੰਗਾ ਬਾਈ। ਬਾਈ ਸਤਿ ਸ੍ਰੀ ਅਕਾਲ ਗੱਗੀ।
ਸਤਿ ਸ੍ਰੀ ਅਕਾਲ ਬਈ।
ਤੇ ਇਹ ਬਾਈ ਊਂ ਤਾਂ ਤੁਹਾਡਾ ਹਨਾ ਸਾਰੇ ਹੀ ਜਾਣਦੇ ਆ ਵੀ ਬਹੁਤ ਪੁਰਾਣਾ ਕੰਮ ਆ, ਵੀ ਤੁਹਾਡੇ ਡੈਡੀ ਹੀ ਕਰਦੇ ਸੀ ਹਨਾ।
ਹਾਂ ਬਈ,
ਤਾਂ ਵੀ ਉਹ ਸ਼ੌਂਕ ਵੀ ਤੁਹਾਡੇ ਡੈਡੀ ਨੂੰ ਸੀਗਾ ਕਿ ਇਦੋਂ ਵੀ ਪਹਿਲਾਂ ਹੈਗਾ ਸੀਗਾ?
ਸ਼ੌਂਕ ਮੇਰੇ ਡੈਡੀ ਨੂੰ ਸੀਗਾ ਬਈ।
ਠੀਕ ਹੈ, ਇਦੋਂ ਪਹਿਲਾਂ ਨਹੀਂ ਸੀ।
ਹਾਂ, ਇਹਦੋਂ ਸ਼ੁਰੂ ਤੋਂ ਹੀ ਰੱਖ ਦੇਣਾ, ਉਹ ਛੋਟੇ ਹੁੰਦੇ ਤੋਂ ਹੀ ਜਾਨਵਰ ਰੱਖਦੇ ਰਹੇ ਆ।
ਠੀਕ ਆ।
ਹਾਂ ਜੀ।
ਤੇ ਇਦੋਂ ਬਾਅਦ ਤੁਸੀਂ ਤੁਹਾਨੂੰ ਸ਼ੌਂਕ ਪੈ ਗਿਆ ਨਾਲ ਦੀ ਨਾਲ।
ਹਾਂ, ਇਹ ਤੋਂ ਬਾਅਦ ਅਸੀਂ ਫਿਰ ਨਾਲ ਕੰਮ ਕਰਨ ਲੱਗ ਗਏ।
ਹੂੰ, ਠੀਕ ਹੈ। ਤੇ ਬਈ ਆ ਬੱਕਰੇ ਬਾਰੇ ਦੱਸੀ ਕੀ ਡਿਟੇਲ ਆ ਬੱਕਰੇ ਦੀ?
ਬੱਕਰਾ ਇਹ ਦੋ ਸਾਲ ਦਾ ਹੋ ਗਿਆ ਬਈ।
ਦੋ ਸਾਲ ਦਾ ਬਈ।
ਹਾਂ, ਦੋ ਸਾਲ ਦਾ।
ਠੀਕ ਹੈ, ਦਿਖਾਈ ਬਈ ਪੂਰਾ ਦਿਖਾਈ ਬੱਕਰਾ ਐ ਕਰਕੇ ਟੇਢਾ ਜਾ, ਉਧਰ ਮਾਂਗਰ ਨਹੀਂ ਕਰ ਲਈ ਗੱਗੀ। ਲਓ ਬਈ ਬਈ ਬੱਕਰਾ ਦੇਖ ਲਓ ਪਹਿਲਾਂ ਬਾਈਆਂ ਦਾ, ਬਾਕੀ ਗੱਲਬਾਤ ਤੁਹਾਡੀ ਪੁੱਛ ਕੇ ਦੱਸਦੇ ਆ ਬੱਕਰੇ ਬਾਰੇ। ਤੇ ਛੇ ਦੰਦ ਨੇ ਹੁਣ ਚੱਕਿਆ ਜੇ।
ਇਹ ਛੇ ਦੰਦ ਚੱਕੇ ਜੀ।
ਠੀਕ ਆ ਬਈ, ਹੋ ਚੰਗਾ। ਇਹ ਘਰ ਦਾ ਬਈ ਜਮਾਂ?
ਘਰ ਦਾ ਆਪਣਾ ਜਮਾ ਜੀ।
ਠੀਕ ਆ
ਇੱਕ ਇਹਦਾ ਬਾਪ ਸੀਗਾ, ਉਹ ਵੀ ਆਪਣੇ ਕੋਲ ਹੀ ਸੀਗਾ।
ਬਾਈ। ਊਂ ਤਾਂ ਤੁਹਾਡੇ ਲਵੇ ਮੈਨੂੰ ਲੱਗਦਾ ਡੱਬੀਆਂ ਜ਼ਿਆਦਾ ਚੱਲੀਆਂ ਨੇ ਨਾ ਡੈਡੀ ਲਵੇ ਤੁਹਾਡੇ।
ਡੱਬੀਆਂ ਜ਼ਿਆਦੇ। ਹਾਂ ਜੀ।
ਹਾਂ ਠੀਕ ਹੈ।